ਹਾਂਜੀ ਬਾਈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਆ ਕਰੋ ਤੇ ਚੈਨਲ ਨੂੰ ਕਰ ਲਓ ਫੋਲੋ। 62801 37325 ਮੇਰਾ ਮੋਬਾਈਲ ਨੰਬਰ ਆ ਬਾਈ ਜੀ, ਐਡ ਲਵਾਉਣ ਲਈ ਸੰਪਰਕ ਕਰ ਸਕਦੇ ਹੋ। ਤੇ ਗੱਡੀ ਹੈਗੀ ਹੈ ਜੀ 2012 ਮਾਡਲ ਗੱਡੀ ਆ, ਸਫਾਰੀ ਹੈ ਜੀ। ਚੌਥੇ ਨਾਮ ਦੀ ਗੱਡੀ ਹੈ ਜੀ ਇਹ, ਬਿਲਕੁਲ ਨਵੀਂ ਲੁੱਕ ਆ, ਸ਼ੋਰੂਮ ਕੰਡੀਸ਼ਨ ਗੱਡੀ ਪਈ ਆ। ਅਲਾਏ ਲੂਏ ਵੀ, ਅਲਾਏ ਵੀ ਲੱਗੇ ਹੋਏ, ਨਵੇਂ ਟਾਇਰ ਪਏ ਆ ਜੀ, ਚਾਰੋਂ ਟਾਇਰ ਨਵੇਂ ਟਾਇਰ ਆ, ਕੰਪਨੀ ਦੇ ਟਾਇਰ ਆ। ਵੀਰ ਨੇ ਗੱਡੀ ਤਾਂ ਵੇਚਣੀ ਆ ਜੀ, ਬਾਹਰ ਜਾਣਾ ਵੀਰ ਨੇ, ਤਾਂ ਕਰਕੇ ਗੱਡੀ ਵਿਕਾਊ ਆ। ਵੀਰ ਨੇ ਅੱਧੇ ਰੇਟ ਤੇ ਗੱਡੀ ਵਿਕਾਊ ਆ। ਬਲੈਕ ਕਲਰ 'ਚ ਗੱਡੀ ਹੈ ਜੀ, ਬਿਲਕੁਲ ਨਵੀਂ ਪਈ ਆ, ਸ਼ੋਰੂਮ ਕੰਡੀਸ਼ਨ ਗੱਡੀ ਹੈ। ਵੀਡੀਓ ਚੈੱਕ ਕਰ ਸਕਦੇ ਹੋ, ਪੰਜਾਬ ਨੰਬਰ ਦੀ ਗੱਡੀ ਆ। ਟਾਇਰ ਬਿਲਕੁਲ ਨਵੇਂ ਆ, ਵਿੱਚੋਂ ਕੰਡੀਸ਼ਨ ਵਗੈਰਾ ਆਲ ਗੁੱਡ ਆ, ਸੀਟਾਂ ਦੇ ਕਵਰ ਵਗੈਰਾ ਬਿਲਕੁਲ ਨਵੇਂ ਪਏ ਆ, ਟਾਇਰ ਨਵੇਂ ਆ। ਰੇਟ ਇਹਦਾ ਹੈਗਾ ਬਾਈ ਜੀ 2 ਲੱਖ ਤੇ 30,000 ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਵੀਰ ਕਹਿੰਦਾ ਆਪਾਂ ਹੋਰ ਵੀ ਲੈਸ ਕਰਾਂਗੇ, ਹੋਰ ਵੀ ਮਾਣ ਤਾਨ ਤੁਹਾਡਾ ਕਰਾਂਗੇ। ਮੋਬਾਈਲ ਨੰਬਰ ਹੈਗਾ ਵੀਰ ਦਾ 99688 96433 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਏਰੀਆ ਹੈਗਾ ਵੀਰ ਦਾ ਅੰਮ੍ਰਿਤਸਰ ਅੱਡੇ ਕੋਲੇ ਘਰ ਆ ਵੀਰ ਦਾ, ਸੰਪਰਕ ਕਰਕੇ ਪਤਾ ਕਰ ਸਕਦੇ।